ਇਸ ਦੰਗਲ ਦੇ ਵਿੱਚ ਇੱਕ ਹੋਰ ਕੁਸ਼ਤੀ ਪੈਂਦੀ ਵੀ ਕਿਤੇ ਕਿਤੇ ਨਜ਼ਰ ਜੀ ਆ ਰਹੀ ਹੈ, ਕਹਿੰਦੇ ਕਿ ਇਹ ਗੱਠਜੋੜ ਵਾਲੇ ਪਾਸੇ ਵੀ ਗੱਲ ਜੀ ਚੱਲ ਰਹੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੀ।
ਜੀ ਜੀ ਹਾਂਜੀ, ਦੇਖੋ ਕਾਂਗਰਸ ਦਾ ਜਿਹੜਾ ਗੱਠਜੋੜ ਆਮ ਆਦਮੀ ਪਾਰਟੀ ਨਾਲ ਨਾ, ਉਹਦੇ 'ਚ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਰਾਜਨੀਤੀ ਜਿਹੜੀ ਹੈ ਨਾ, ਉਹ ਕੁਝ ਪੈਮਾਨਿਆਂ ਤੇ ਖੇਡਦੀ ਹੈ ਸਾਹਿਬ
ਉਧਰ ਵੀ ਵੇਖੋ ਕੀ ਨਿਕਲਦਾ। ਜੀ।
ਉਹ ਖਬਰ ਜਿਹੜੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਸਕਦਾ, ਉਹਦੀਆਂ ਕੁਝ ਕੁ ਪਰਤਾਂ ਹੈਗੀਆਂ ਨੇ।
ਹੂੰ
ਮਸਲਨ ਕਾਂਗਰਸ ਜਿਹੜੀ ਆ ਉਹ ਦੋ ਤਿੰਨ ਚੀਜ਼ਾਂ ਤੇ ਧਿਆਨ ਰੱਖ ਰਹੀ ਆ। ਇੱਕ ਤੇ ਇਹ ਆ ਕਿ ਜਿਹੜਾ ਭੁਪਿੰਦਰ ਹੁੱਡਾ ਹੈ ਬੜਾ ਸੀਨੀਅਰ ਆਗੂ ਆ, ਬੜਾ ਧੜੱਲੇਦਾਰ ਆਗੂ ਆ, ਜਾਟ ਆਗੂ ਆ
ਜੀ, ਬਿਲਕੁਲ ਜੀ,
ਉਹਦੇ ਮੁਕਾਬਲੇ Kumari Selja. Kumari Selja ਨੇ ਬਿਆਨ ਦੇ ਦਿੱਤਾ ਕਿ ਸੀਐਮ ਦਾ ਜਿਹੜਾ ਫੈਸਲਾ ਹੈ ਨਾ, ਉਹ ਕਰਨਾ ਹਾਈ ਕਮਾਨ ਨੇ ਇਹਦਾ ਮਤਲਬ ਆ ਕਿ ਇੱਕ ਮੈਸੇਜ ਦਿੱਤਾ ਜਾ ਰਿਹਾ ਹੁੱਡਾ ਸਾਹਿਬ ਨੂੰ ਕਿ ਹੁੱਡਾ ਸਾਹਿਬ, ਤੁਸੀਂ ਪਾਰਟੀ ਨਹੀਂ, ਪਾਰਟੀ ਤੁਹਾਡੇ ਉੱਤੇ ਹੈਗੀ ਮਤਲਬ ਕਿ ਇੱਕ ਤੇ ਇਹ ਆ, ਦੂਸਰਾ ਇਹ ਆ ਕਿ ਜਿਹੜੀ ਉੱਥੇ ਨਾ ਛੱਤੀ ਬਰਾਦਰੀ, ਜਿਹੜਾ ਹਰਿਆਣੇ ਨੂੰ ਜਾਣਦਾ ਚੰਗੀ ਤਰ੍ਹਾਂ, ਤੁਸੀਂ ਵੀ ਮੇਰੇ ਵਾਂਗੂ ਹਰਿਆਣੇ ਦੇ ਗਵਾਂਢੀ ਹੋ ਬਿਲਕੁਲ ਉੱਥੇ ਨਾ ਛੱਤੀ ਬਰਾਦਰੀ ਰਾਜਨੀਤੀ ਚੱਲਦੀ ਆ।
ਜੀ। ਤੁਹਾਡੇ ਉੱਤੇ ਹੈਗੀ ਹੈ। ਬਿਲਕੁਲ। ਬਿਲਕੁਲ,
ਤਾਂ ਜਿਹੜਾ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਗੈਰ ਜਾਟ ਵੋਟ ਨੂੰ ਸੰਨ ਮਾਰਿਆ। ਹਾਲਾਂਕਿ ਕਮਾਲ ਦੀ ਗੱਲ ਇਹ ਆ ਕਿ ਇਹ ਚੌਟਾਲੇ ਹੀ ਲੈ ਕੇ ਆਏ ਸੀ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਹਰਿਆਣੇ 'ਚ, ਇਹਨਾਂ ਨੇ ਜੜ ਲਾਈ ਆ ਜਿਵੇਂ ਅਕਾਲੀਆਂ ਨੇ ਇੱਥੇ ਲਾਈ ਆ ਤਾਂ ਤੁਸੀਂ ਹਿਸਾਬ ਲਾ ਲਓ ਕਿ ਅੱਜ ਸਭ ਤੋਂ ਵੱਡਾ ਚੌਟਾਲੇ ਪਰਿਵਾਰ ਨੂੰ ਜੇ ਕਿਸੇ ਨੇ ਨੁਕਸਾਨ ਪਹੁੰਚਾਇਆ ਤੇ ਉਹ ਗੈਰ ਜਾਟ ਇੱਕ ਪਾਸੇ ਕਰਕੇ, ਉਹਨਾਂ ਨੂੰ ਇੱਕ ਪਾਸੇ ਕਰਕੇ ਇੱਧਰ ਇੱਕ ਪਾਸੇ।
ਜੀ ਹੂੰ ਹੂੰ ਜੀ।
ਤਾਂ ਹੁਣ ਜਿਹੜਾ ਇਹਨਾਂ ਦਾ ਵਿਚਾਰ ਹੋਏਗਾ ਕਾਂਗਰਸ ਦਾ, ਉਹ ਇਹੀ ਹੋਏਗਾ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਇੱਕ ਤਾਂ ਜਿਹੜੀ ਐਂਟੀ ਇਨਕੰਬੈਂਸੀ ਵਾਲੀ ਵੋਟ ਆ ਉਹਨੂੰ ਡਿਵਾਈਡ ਹੋਣ ਤੋਂ ਬਚਾਇਆ ਜਾਵੇ, ਤੇ ਦੂਸਰਾ ਇਹ ਆ ਕਿ ਆਮ ਆਦਮੀ ਪਾਰਟੀ ਦੀ ਰਾਜਨੀਤੀ ਇੱਕ ਕਹਿ ਲਓ ਕਿ ਜਾਟ ਆਧਾਰਿਤ ਰਾਜਨੀਤੀ ਨਹੀਂ ਹੈ ਉਹਨਾਂ ਦੀ ਰਾਜਨੀਤੀ ਹੁੰਦੀ ਹੈ ਵਿੱਚ ਵਿਚਾਲੇ ਦੀ, ਬਾ ਉਹਨਾਂ ਨੂੰ ਵੋਟਾਂ ਨਾਲ ਵੀ ਤੁਹਾਨੂੰ ਸਕੂਲ ਦੇਣਾ, ਤੁਹਾਨੂੰ ਸਿਹਤ ਦੇਣੀ ਹੈ ਜੀ, ਫਲਾਂ ਕਰਨਾ, ਢਮਕਾ ਕਰਨਾ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ।
ਜੀ। ਹੂੰ ਹੂੰ
ਤਾਂ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਆ ਕਿ ਸਾਡੇ ਮੁਫੀਦ ਆ ਕਿ ਇੱਕ ਤਾਂ ਸਾਡੇ ਆਪਸ ਦੇ ਵਿੱਚ ਵੋਟ ਨਾ ਪਾਟਣ, ਤੇ ਦੂਜਾ ਇਹ ਆ ਕਿ ਗੈਰ ਜਾਟ ਜਿੱਥੇ ਜਿੱਥੇ ਇਹਨਾਂ ਦਾ ਫਾਹ ਪੈਂਦਾ ਤਾਂ ਉਹ ਚੀਜ਼ ਵੀ ਨਾਲ ਜੋੜ ਲਈ ਜਾਵੇ, ਯਾਨੀ ਭਾਜਪਾ ਦਾ ਨੁਕਸਾਨ ਕੀਤਾ ਜਾਵੇ।
ਜੀ, ਬਿਲਕੁਲ,
ਹੁਣ ਕਾਂਗਰਸੀ ਜਿਹੜੇ ਉੱਥੋਂ ਦੇ ਹੈਗੇ ਨੇ ਸਥਾਨਕ, ਕਿ ਉਹ ਇਸ ਚੀਜ਼ ਨੂੰ ਪ੍ਰਵਾਨ ਕਰਦੇ ਆ ਕਿ ਨਹੀਂ, ਇਹ ਇੱਕ ਹੋਰ ਸਵਾਲ ਪੈਦਾ ਹੋਏਗਾ ਨਾ, ਕਿਉਂਕਿ ਉੱਥੇ ਜੇ ਮੰਨ ਲਓ ਅੱਠ ਦਸ ਟਿਕਟਾਂ ਆਮ ਆਦਮੀ ਪਾਰਟੀ ਨੂੰ ਛੱਡਦੇ ਆ ਤਾਂ ਕਿਹਦੇ ਕੋਟੇ ਚੋਂ ਜਾਣੀਆਂ? ਇਹਨਾਂ ਦੇ ਕੋਟੇ ਚੋਂ ਜਾਣੀਆਂ, ਲੋਕਲ ਲੀਡਰਾਂ ਦੇ ਕੋਟੇ ਚੋਂ ਜਾਣੀਆਂ ਨੇ।
ਕੋਟੇ ਜਾਣੀਆਂ,
ਕਿ ਇਸ ਗੱਲ ਤੇ ਸਹਿਮਤੀ ਬਣਾਉਂਦੇ ਆ? ਵੱਡਾ ਸਵਾਲ ਤੇ ਇਹੀ ਹੈ ਨਾ।
ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਕਈ ਕਮੈਂਟ ਆਏ ਹੋਏ ਨੇ, ਆਪਾਂ ਪੜ੍ਹ ਲਈਏ। ਜਟਵੈੜ ਜੀ, ਸੌਵਣਾ ਬਾਬੇ, ਤੁਹਾਡੇ ਜਾਗਣ ਨਾਲ ਸਾਡਾ ਪ੍ਰੋਗਰਾਮ ਜਾਗਿਆ ਰਹਿੰਦਾ, ਚਹਿਲ ਪਹਿਲ ਬਣੀ ਰਹਿੰਦੀ ਹੈ।
ਹਾਂ, ਉਹ ਨਾ ਦੇਬੀ ਮਖਸੂਸਪੁਰੀਏ ਨੇ ਇੱਕ ਮਿਰਜ਼ਾ ਗਾਇਆ, ਬਹੁਤ ਘੱਟ ਲੋਕਾਂ ਨੇ ਸੁਣਿਆ ਹੋਣਾ ਕਿਤੇ ਦੇਬੀ ਦਾ ਮਿਰਜ਼ਾ ਜਿਹੜਾ ਹੈ ਨਾ, ਉਹ ਕੱਢ ਕੇ ਤੇ ਤੁਸੀਂ ਸੁਣਿਓ, ਉਹਦੇ 'ਚ ਉਹ ਸਾਹਿਬਾ ਕਹਿੰਦੀ ਹੈ, ਤੂੰ ਸੁੱਤਾ ਤੇ ਨਾਲੇ ਮੇਰੇ ਭਾਗ ਸੌਂ ਗਏ।
ਜੀ। ਹੂੰ
ਗੱਲ ਇਹ ਹੈ ਕਿ ਤੁਸੀਂ ਸੌਂ ਗਏ ਤੇ ਨਾਲ ਹੀ ਸਾਡੇ ਭਾਗ ਸੌਂ ਗਏ। ਤੋ ਗੱਲ ਇਹ ਆ ਕਿ ਬਈ ਨਹੀਂ ਨਹੀਂ, ਜਾਗਦੇ ਰਹੋ, ਜਾਗਦੇ ਰਹੋ ਬਈ, ਹੋਕਾ ਲਾਉਣਾ ਆਪਾਂ। ਤੇ ਦੂਜਾ ਇਹ ਹੈ ਕਿ ਮਿਰਜ਼ਾ ਜ਼ਰੂਰ ਸੁਣ ਲਿਓ ਜਿਨ੍ਹਾਂ ਨੇ।
ਬਿਲਕੁਲ ਬਿਲਕੁਲ, ਤੇ ਸਿਫਾਰਿਸ਼ ਹੋ ਗਈ ਹੈ ਤੁਹਾਡੀ, ਸਿਫਾਰਿਸ਼ ਹੋ ਗਈ, ਸੁਣ ਲੈਣਾ ਜ਼ਰੂਰ। ਹੋਰ ਵੀ ਕਈ ਕਮੈਂਟ ਨੇ, ਵੱਖਰੇ ਵੱਖਰੇ ਵਿਚਾਰ ਸਾਰਿਆਂ ਦੇ। ਕਹਿ ਰਹੇ ਨੇ ਕਿ ਹਰਿਆਣਾ ਦੇ ਵਿੱਚ ਕਾਂਗਰਸ ਨੂੰ ਕਾਂਗਰਸ ਹੀ ਹਰਾ ਸਕਦੀ ਹੈ, ਦਲਵੀਰ ਜੀ ਕਹਿ ਰਹੇ ਨੇ।
ਹਾਂ ਜੀ, ਅੱਗੇ ਹੋਇਆ ਹੀ ਆ, ਅੱਗੇ ਹੋਇਆ ਪਿਛਲੀਆਂ ਇਲੈਕਸ਼ਨਾਂ 'ਚ ਤਾਂ, ਜਿੱਦਾਂ ਉਦੋਂ ਇੱਕ ਉਹ ਲੰਬੂ ਜਿਹਾ ਵੀ ਇਹਨਾਂ ਦੇ ਵਿੱਚ ਹੀ ਹੁੰਦਾ ਸੀਗਾ, ਜਿਹੜਾ ਫਿਰ ਭਾਜਪਾ 'ਚ ਚਲੇ ਗਿਆ ਸੀ, ਪਹਿਲਾਂ ਆਪ 'ਚ ਵੀ ਰਿਹਾ ਉਹ।
ਹੂੰ
ਤਮਰ ਸੀਗਾ ਸ਼ਾਇਦ, ਅਸ਼ੋਕ ਤਮਰ।
ਜੀ ਜੀ।
ਉਹ ਇਹ ਤਿੰਨੇ ਹੀ ਲੜ ਪਏ ਸੀਗੇ, Kumari Selja ਤੇ ਹੁੱਡਾ ਤੇ ਉਹ ਲੰਬੂ ਤਮਰ, ਸਾਰੇ ਹੀ ਲੜ ਪਏ ਸੀਗੇ।
ਹੂੰ ਬਿਲਕੁਲ।
ਤੇ ਉਹ ਇਹ ਲੜੇ ਤੇ ਉਹ ਤੁਹਾਨੂੰ ਪਤਾ ਦੋ ਜਣਿਆਂ ਦੀ ਲੜਾਈ 'ਚ ਫਾਇਦਾ ਚੁੱਕਦਾ ਤੀਜਾ ਹੈ।
ਹੂੰ
ਤਾਂ ਬਸ ਉਹੀ ਤੀਜਾ ਤੇ ਇਹਨਾਂ ਦਾ ਖਾਲੀ ਗੀਜ਼ਾ ਹੈ, ਬਸ ਆਹੀ ਹਿਸਾਬ ਕਿਤਾਬ ਹੈ।
ਜੀ ਜੀ ਜੀ। ਕੁਲਦੀਪ ਜੀ ਕਹਿ ਰਹੇ ਨੇ ਕਿ ਮੰਨੂ ਭਾਕਰ ਵੀ ਇਹ ਕਰੋੜਪਤੀ ਚ ਆ ਰਹੀ ਹੈ, ਆਉਣਾ ਹੀ ਭਾਈ ਉਹਨਾਂ ਨੇ ਹੁਣ, ਉਹਨਾਂ ਦਾ ਸਮਾਂ ਹੈ।
ਹਾਂ ਬਿਲਕੁਲ ਸਮਾਂ ਹੈ ਜੀ।
ਸੰਦੀਪ ਸਿੰਘ ਜੀ ਕਹਿ ਰਹੇ ਨੇ ਕਿ ਸਰ ਕੱਲ ਫਿਰੋਜ਼ਪੁਰ ਕੇਸ ਦਾ ਪਤਾ ਚੱਲਿਆ ਜੋ ਤਿੰਨ ਕਤਲ ਹੋਇਆ। ਹਾਂਜੀ, ਉਹ ਕੱਲ ਵੀ ਗੱਲ ਕੀਤੀ ਸੀ ਭਾਈ ਨੇ, ਅੱਜ ਵੀ ਗੱਲ ਕੀਤੀ ਹੈ ਉਹਦੇ ਬਾਰੇ।